ਨਮਸਕਾਰ, ਸਤਿ ਸ੍ਰੀ ਅਕਾਲ। ਤੁਸੀਂ ਜੁੜ ਚੁੱਕੇ ਹੋ R K G Live T V ਚੌਵੀ ਦੇ ਨਾਲ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਵਾਰਵਲ। ਸਭ ਨੂੰ ਪਤਾ ਹੈ, ਹੜ੍ਹਾਂ ਦੀ ਸਥਿਤੀ ਬਣੀ, ਹਰ ਪਾਰਟੀਆਂ, ਐਨ ਆਰ ਆਈ ਵੀਰਾਂ ਨੇ ਬਹੁਤ ਸਹਾਇਤਾ ਕੀਤੀ। ਤੁਸੀਂ ਕਈਆਂ ਨੇ ਰੋਸ ਵੀ ਕੀਤਾ ਹੋਵੇਗਾ ਕਿ ਭਾਰਤੀ ਜਨਤਾ ਪਾਰਟੀ ਕਿੱਥੇ ਰਹਿ ਗਈ, ਪਰ ਉਹਨਾਂ ਦੀ ਸੋਚ ਦੀ ਅਸੀਂ ਗੱਲ ਨਹੀਂ ਕਰ ਸਕਦੇ। ਪਰ ਇਹ ਦੱਸ ਸਕਦੇ ਹਾਂ ਵੀ ਜਦੋਂ ਉਹਨਾਂ ਨੂੰ ਇਸ ਚੀਜ਼ ਦਾ ਪਤਾ ਸੀ ਵੀ ਜਿੱਥੇ ਜ਼ਰੂਰਤ ਹੋਈ ਉੱਥੇ ਹੀ ਅਸੀਂ ਰਾਸ਼ਨ ਪ੍ਰੋਵਾਈਡ ਕਰਵਾਵਾਂਗੇ। ਹੁਣ ਜਿਸ ਚੀਜ਼ ਦੀ ਜ਼ਰੂਰਤ ਸੀਗੀ, ਭਾਰਤੀ ਜਨਤਾ ਪਾਰਟੀ ਦੇ ਵੱਲੋਂ ਹਰ ਜਗ੍ਹਾ ਤੇ ਪਹੁੰਚ ਪਹੁੰਚ ਕੇ ਰਾਸ਼ਨ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਆਉਣ ਵਾਲੇ ਸਮੇਂ ਤੇ ਜਿਸ ਜਗ੍ਹਾ ਨੂੰ ਜ਼ਰੂਰਤ ਹੋਏਗੀ, ਸਾਡੀ ਸਰਕਾਰ ਦੇ ਵੱਲੋਂ ਪ੍ਰੋਪਰ ਤੌਰ ਤੇ ਸਹਾਇਤਾ ਕੀਤੀ ਜਾਏਗੀ। ਕਾਕਾ ਕੰਬੋਜ ਜ਼ਿਲ੍ਹਾ ਪ੍ਰਧਾਨ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਹਰ ਦੁੱਖ ਸੁੱਖ ਦੇ ਵਿੱਚ ਨਾਲ ਖੜ੍ਹੇ ਹਾਂ। ਆਓ ਤੁਸੀਂ ਵੀ ਦੇਖੋ ਇਹ ਤਸਵੀਰਾਂ। ਉਹਨਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਸਾਡੇ ਮੰਡਲ ਪ੍ਰਧਾਨ ਗੁਰਦੀਪ ਸਿੰਘ ਦੀ ਅਗਵਾਈ ਦੀ ਦੇਖ ਰੇਖ ਵਿੱਚ ਜੋ ਅਸੀਂ ਕੰਮ ਕਰ ਰਹੇ ਹਾਂ। ਆਓ ਤੁਸੀਂ ਵੀ ਦੇਖੋ ਇਹ ਤਸਵੀਰਾਂ।
ਸੀਗੇ, ਉਹਨਾਂ ਨੂੰ ਅਸੀਂ ਜਿਹੜਾ ਸਾਡੇ ਮੰਡਲ ਪ੍ਰਧਾਨ ਦਲੀਪ ਜੀ ਦੀ ਅਗਵਾਈ ਵਿੱਚ ਬਾਰਡਰ ਦੇ ਮਹਾਰ ਜਮਸ਼ੇਰ ਦੇ ਜਿਹੜੀਆਂ ਜ਼ਮੀਨਾਂ ਸੀਗੀਆਂ ਤੇ ਮਾਰ ਖੀਵੇ ਦੇ ਸਾਡੇ ਬਾਰਡਰ ਦੇ ਜਰਨੈਲ ਲੋਕਾਂ ਨੂੰ ਅਸੀਂ ਉਹਨਾਂ ਦੇ ਪਿੰਡ ਵਿੱਚ ਜਾ ਕੇ ਜਿਹੜਾ ਅੱਜ ਸਮਾਨ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਜੋ ਵੀ ਮਦਦ ਆਈ ਹੈ, ਸਾਡੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਸਾਹਿਬ ਦੇ ਹੁਕਮ ਨਾਲ, ਸਾਡੇ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਇਹ ਪਰਿਵਾਰਾਂ ਨੂੰ ਸਮਾਨ ਅਸੀਂ ਅੱਜ ਦੇ ਰਹੇ ਹਾਂ। ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ, ਜ਼ਿਲ੍ਹਾ ਫਾਜ਼ਿਲਕਾ ਵੱਲੋਂ ਵੀ ਕੋਈ ਘਬਰਾਉਣ ਦੀ ਲੋੜ ਨਹੀਂ, ਸਮਾਨ ਤੁਹਾਡੇ ਕੋਲ ਘਰ ਘਰ ਪਹੁੰਚੇਗਾ। ਸਮਾਨ ਪ੍ਰਧਾਨ ਮੰਤਰੀ ਸਾਹਿਬ ਨੇ ਪੰਜਾਬ ਵਾਸਤੇ ਬਹੁਤ ਹੀ ਭੇਜਿਆ ਹੈ ਤੇ ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ, ਜੋ ਵੀ ਤੁਹਾਨੂੰ ਜ਼ਰੂਰਤ ਹੋਏਗੀ ਸਮਾਨ ਤੁਹਾਨੂੰ ਮਿਲੇਗਾ। ਤੇ ਇੰਨੀ ਬੇਨਤੀ ਕਰਦਾ ਹੋਇਆ ਮੈਂ ਸਾਡੇ ਸੂਬਾ ਪ੍ਰਧਾਨ ਸੁਨੀਲ ਜਾਖੜ ਸਾਹਿਬ ਧੰਨਵਾਦ ਕਰਨੇ ਜਿਹੜਾ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਧਿਆਨ ਵਿੱਚ ਪੰਜਾਬ ਦੇ ਲੋਕਾਂ ਦਾ ਦਰਦ ਸਮਝ ਕੇ ਪੈਸੇ ਵੀ ਪ੍ਰਧਾਨ ਮੰਤਰੀ ਸਾਹਿਬ ਨੇ ਸੋਲਾਂ ਸੌ ਕਰੋੜ ਰੁਪਏ ਸਾਡੇ ਪੰਜਾਬ ਦਿੱਤਾ ਤੇ ਜਾਖੜ ਸਾਹਿਬ ਨੇ ਜਿਹੜੀ ਪੰਜਾਬ ਦੇ ਸਾਡੇ ਜ਼ਿਲ੍ਹਾ ਫਾਜ਼ਿਲਕਾ ਲਾ ਲਈਏ, ਜਿਹੜੇ ਜਿੱਥੇ ਜੀ ਸਾਡੇ ਜ਼ਿਲ੍ਹੇ ਪੰਜਾਬ ਵਿੱਚ ਜਿੱਥੇ ਪਾਣੀ ਆਇਆ ਸੀਗਾ, ਪ੍ਰਧਾਨ ਮੰਤਰੀ ਸਾਹਿਬ ਲਿਆ ਕੇ ਵਿਖਾਇਆ ਵੀ ਤੇ ਲੋਕ ਵੀ ਪ੍ਰਧਾਨ ਮੰਤਰੀ ਸਾਹਿਬ ਨਾਲ ਜੁੜਨਾ ਚਾਹੁੰਦੇ ਨੇ, ਪੰਜਾਬ ਵਿੱਚ ਬੀਜੇਪੀ ਦੀ ਸਰਕਾਰ ਬਣਾਉਣਾ ਚਾਹੁੰਦੇ ਨੇ। ਤਾਂ ਅਸੀਂ ਬਾਰਡਰ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਸੈਂਟਰ ਨਾਲ ਜੁੜੋਗੇ ਤਾਂ ਕੋਈ ਤੁਹਾਡਾ ਬਾਰਡਰ ਤੇ ਤੁਸੀਂ ਬੈਠੇ ਹੋ, ਪੰਜਾਬ ਦੇ ਜਿਹੜੇ ਵੀ ਲੋਕ ਬਾਰਡਰ ਤੇ ਬੈਠੇ ਨੇ ਉਹ ਸੈਂਟਰ ਨਾਲ ਕੰਮ ਪੈਂਦੇ ਰਹਿੰਦੇ ਆ। ਤੇ ਇਹ ਮੈਂ ਛੋਟਾ ਜਿਹਾ ਵਰਕਰ ਭਾਰਤੀ ਜਨਤਾ ਪਾਰਟੀ ਹੋਣ ਕਰਕੇ ਮੈਂ ਫਾਜ਼ਿਲਕਾ ਦੀ ਬਾਰਡਰ ਦੀ ਜਨਤਾ ਨੂੰ ਤੇ ਫਾਜ਼ਿਲਕਾ ਵਾਸੀਆਂ ਨੂੰ ਬੇਨਤੀ ਕਰਦਾ, ਪ੍ਰਧਾਨ ਮੰਤਰੀ ਸਾਹਿਬ ਨਾਲ, ਸੈਂਟਰ ਨਾਲ ਜੁੜੋ। ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਆਪਾਂ ਸਰਕਾਰ ਬਣਾਈਏ। ਸਤਾਈ ਵਿੱਚ ਜਿਹੜਾ ਇਲੈਕਸ਼ਨ ਆ ਰਿਹਾ ਹੈ, ਇੱਕ ਤਰਫਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ। ਜਿਵੇਂ ਯੂਪੀ ਵਿੱਚ ਗੁੰਡਾਗਰਦੀ ਖਤਮ ਹੋ ਗਈ, ਆਪਾਂ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਲੋਕ ਨਸ਼ਾ ਇੰਨਾ ਵੱਧ ਚੁੱਕਿਆ ਹੈ, ਗੁੰਡਾਗਰਦੀ ਇੰਨੀ ਵੱਧ ਚੁੱਕੀ ਹੈ, ਕੋਈ ਕਿਸੇ ਨੂੰ ਇਨਸਾਫ ਨਹੀਂ ਮਿਲਦਾ। ਪਤਾ ਨਹੀਂ ਕਦੋਂ ਕੋਈ ਕਿਸੇ ਨੂੰ ਮਾਰ ਜਾਵੇ ਪੰਜਾਬ ਵਿੱਚ। ਤੇ ਇੰਨੀ ਬੇਨਤੀ ਕਰਦਾ ਮੈਂ, ਸਾਡੇ ਸੂਬਾ ਪ੍ਰਧਾਨ ਸੁਨੀਲ ਜਾਖੜ ਸਾਹਿਬ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੰਜਾਬ ਦਾ ਦਰਦ ਸਮਝਿਆ ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਪੰਜਾਬ ਲਿਆ ਕੇ ਸਾਰਾ ਸਾਡੇ ਕਿਸਾਨਾਂ ਬਾਰੇ ਜਾਣੂ ਕਰਵਾਇਆ। ਬਹੁਤ
ਮੇਰਾ ਨਾਮ ਕਸ਼ਮੀਰਾ ਬਾਈ। ਅਸੀਂ ਮਾਰ ਖੇਵੇ ਦੇ ਰਹਿਣ ਵਾਲੇ। ਸਾਡੀ ਜ਼ਮੀਨ ਡੁੱਬ ਚੁੱਕੀ ਹੈ ਸਾਰੀ ਫਸਲ। ਸਾਡੀ ਜ਼ਮੀਨ ਕੋਈ ਜਮਸ਼ੇਰ ਵਿੱਚ ਏ ਤੇ ਕੋਈ ਮਾਰ ਖੇਵਾ ਪੁਆਨੀ ਵਿੱਚ। ਅਸੀਂ ਹੁਣ ਜੋ ਸਾਨੂੰ ਸਮਾਨ ਮਿਲ ਰਿਹਾ ਏ ਨਰਿੰਦਰ ਮੋਦੀ ਵੱਲੋਂ, ਘਰ ਘਰ ਜਾ ਕੇ ਸਾਨੂੰ ਸਮਾਨ ਮਿਲ ਰਿਹਾ ਏ, ਅਸੀਂ ਇਹਨਾਂ ਦਾ ਧੰਨਵਾਦ ਕਰਾਂਗੇ। ਇਸ ਤੋਂ ਅੱਗੇ ਅਸੀਂ ਵੋਟਾਂ ਪਾ ਕੇ ਨਰਿੰਦਰ ਮੋਦੀ ਦੀ ਸਰਕਾਰ ਪੰਜਾਬ ਦੇ ਵਿੱਚ ਲਿਆਵਾਂਗੇ। ਕਿੱਥੇ ਜੁੜਨਾ ਪਿਆ ਸਾਨੂੰ ਨਾਲ ਅਸੀਂ ਜੁੜਾਂਗੇ, ਕਿੱਥੇ ਜਾਣਾ ਪਿਆ ਅਸੀਂ ਉੱਥੇ ਜਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਦਲੀਪ ਸਿੰਘ ਜੀ, ਮੰਡਲ ਪ੍ਰਧਾਨ, ਪਿੰਡ ਆਸਵਾਲਾ, ਸੇਵਾ ਪਖਵਾੜਾ ਤਹਿਤ ਅੱਜ ਜੋ ਅਸੀਂ ਰਾਸ਼ਨ ਵੰਡਣ ਗਏ ਸੀ, ਅਸੀਂ ਇੱਕ ਦਿਨ ਪਹਿਲਾਂ ਡੇਢ ਸੌ ਫਾਰਮ ਭਰ ਕੇ ਤੇ ਅੱਜ ਇੱਕ ਸੌ ਪੰਜਾਹ ਘਰਾਂ ਨੂੰ ਰਾਸ਼ਨ ਨੂੰ ਮੌਕੇ ਤੇ ਮੁਹੱਈਆ ਕਰਾਤਾ ਜੀ। ਅਸੀਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਹੁਕਮਾਂ ਥੱਲੇ ਕਰ ਰਹੇ ਹਾਂ ਕੰਮ। ਜੋ ਵੀ ਅੱਜ ਤੋਂ ਬਾਅਦ ਸਾਨੂੰ ਕੋਈ ਸਕੀਮ ਆਏਗੀ, ਅਸੀਂ ਇਸੇ ਤਰ੍ਹਾਂ ਹਰ ਪਿੰਡ ਪਹੁੰਚ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਦਿਨੀ ਹੜ੍ਹਾਂ ਦੀ ਮਾਰ ਕਰਕੇ ਜੋ ਬਾਰਡਰ ਪੱਟੀ ਦੇ ਪਿੰਡਾਂ ਦੇ ਵਿੱਚ ਸਾਡੇ ਲੋਕਾਂ ਦਾ ਨੁਕਸਾਨ ਹੋਇਆ, ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਫਾਜ਼ਿਲਕਾ ਦੇ ਵੱਲੋਂ ਟੀਮਾਂ ਬਣਾਈਆਂ ਗਈਆਂ ਨੇ। ਸਾਡੀਆਂ ਟੀਮਾਂ ਪਿੰਡ-ਪਿੰਡ ਪਹੁੰਚ ਕੇ ਰਮੇਸ਼ ਕਟਾਰੀਆ ਜੀ, ਦਲੀਪ ਜੀ, ਸਤੀਸ਼ ਜੀ ਔਰ ਸਾਰੇ ਔਰ ਸਾਰੇ ਹੀ ਕਾਰਜਕਰਤਾ ਮਿਲ ਕੇ ਪਿੰਡ-ਪਿੰਡ ਪਹੁੰਚ ਕੇ ਜੋ ਸੇਵਾ ਕਾਰਜ ਦੇ ਵਿੱਚ ਲੱਗੇ ਹੋਏ ਨੇ।
ਦੋ ਸੌ ਪੰਜਾਹ ਨੰਬਰ ਤੁਹਾਡਾ?
ਦੋ ਸੌ ਪੰਜਾਹ।
ਨਾਮ ਬੋਲ ਦਿਓ।
ਲਿਆਓ।
ਕੱਕੋ ਬਾਈ।
ਆ ਤੁਹਾਡੇ ਕੋਲ ਜ਼ਿਆਦਾ ਫਾਰਮ ਕਿਉਂ ਨੇ? ਦੋ ਸੌ ਪਚਵੰਜਾ।
ਖੜੋਗੇ? ਲਓ ਚਲੋ।
ਦੋ ਸੌ ਪਚਵੰਜਾ ਨਹੀਂ, ਇਹ ਲੈਣਾ ਨਾ ਨਹੀਂ। ਦੋ ਸੌ ਪਚਵੰਜਾ ਨੰਬਰ ਲਓ ਜੀ।
ਅੱਜ
ਦੋ ਸੌ ਸੱਠ।
ਸਾਡੇ ਕੀ ਆਏ?